ਲਗਾਤਾਰ ਕਾਰਵਾਈ ਚੱਲਦੀ ਰਹੀ ਤੇ ਉਹ ਮੁੱਖ ਦੋਸ਼ੀ ਹੈ ਜਿਹੜਾ ਉਹ ਕਿਤੇ ਟਲ ਟੁਲ ਗਿਆ, ਲੰਘ ਲੁੰਘ ਗਿਆ, ਪ੍ਰਸ਼ਾਸਨ ਦੇ ਹੱਥ ਵੀ ਨਹੀਂ ਲੱਗਿਆ ਤੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ। ਅੱਜ 10ਵੇਂ ਦਿਨ ਇਹਨਾਂ ਦਾ ਸੰਸਕਾਰ ਜਿਹੜਾ ਹੋਇਆ ਹੈ। ਇਸ ਭਰੋਸਾ ਦਿੱਤਾ ਗਿਆ ਕਿ ਜਲਦ ਤੋਂ ਜਲਦ ਅਸੀਂ ਉਹਨੂੰ ਅਰੈਸਟ ਕਰਾਂਗੇ ਤੇ ਸਾਡੀ ਲੜਾਈ ਉਹ ਰਹਿੰਦੀ। ਜੇ ਉਹ 'ਚ ਕੋਈ ਪ੍ਰਸ਼ਾਸਨ ਕਿਤੇ ਢਿੱਲ ਕਰਦਾ ਤਾਂ ਅਸੀਂ ਉਸ ਨੂੰ ਗ੍ਰਿਫਤਾਰ ਕਰਾਉਣ ਵਾਸਤੇ ਇਹ ਸੰਘਰਸ਼, ਜੇ ਸਾਨੂੰ ਇਨਸਾਫ ਨਾ ਮਿਲਦਾ ਦਿਖਿਆ ਤਾਂ ਦੁਬਾਰੇ ਵਿੱਢਣ ਲਈ ਮਜਬੂਰ ਹੋਵਾਂਗੇ।
ਨਿਆਲ ਦੇ ਸ਼ਮਸ਼ਾਨ ਘਾਟ 'ਚ ਖੜ੍ਹੇ ਆ। ਜਿਹੜੇ ਭਰਾ ਟਰੱਕ ਡਰਾਈਵਰ ਦੇ ਇਨਸਾਫ ਵਾਸਤੇ ਧਰਨਾ ਲੱਗੇ ਤੇ ਅੱਜ 8ਵੇਂ ਦਿਨ ਇਨਸਾਫ ਮਿਲ ਗਿਆ। ਅੱਜ ਸੰਸਕਾਰ ਕਰਨ ਲੱਗੇ ਨੇ।
ਆਪੋ ਆਪਣੀ ਆਪਾਂ ਨਾ ਕੋਈ ਦੇਖੋ ਟੀਮ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਆ ਛੱਡ ਦੋ ਜੀ ਬਾਬਾ ਜੀ, ਆ ਛੱਡ ਦੋ ਇਹਨਾਂ ਏਰੀਆ।
ਸਤਨਾਮ ਵਾਹਿਗੁਰੂ।
ਆਪਾਂ ਬਾਰ-ਬਾਰ ਇੱਕ ਗੱਲ ਬੋਲੀ ਜਾਈਏ, ਨਾ ਮੰਨੋ, ਠੀਕ ਨਹੀਂ। ਸਮਝਦਾ ਆਪਾਂ ਸਾਰੇ ਸਿਆਣੇ ਆ। ਡਾਕਟਰ ਸਾਹਿਬ ਤੋਂ ਬਾਰ-ਬਾਰ ਬੇਨਤੀ ਨੂੰ ਪ੍ਰਵਾਨ ਕਰੀਏ, ਸਾਥ ਦਈਏ। ਆਪਾਂ ਸਾਰੇ ਵੀਰ ਸਿਆਣੇ ਆ ਕਿ ਜ਼ਿਆਦੇ ਨੇੜੇ ਨਾ ਰਹੀਏ।
ਆ ਟੂਟੀ ਇੱਧਰ ਹੈਗੀ ਆ।
ਪਾਣੀ।
ਹੋਰ ਭਰ ਲਿਓ, ਕਰਿਆ ਆਪਾਂ ਹੋਰ ਭਰ।
ਕੋਈ ਨਹੀਂ, ਦਸਤਾਨੇ ਦੇ ਪਏ।
ਨਹੀਂ, ਪਾਣੀ ਫਰਕ।
ਜਿਵੇਂ ਰਸਤੇ 'ਚ ਭਾਈ ਪਿੱਛੇ ਪਿੱਛੇ ਨਾ ਬਣਾਓ ਕਾਫਲਾ। ਭਾਈ ਥੋੜਾ ਪਿੱਛੇ ਪਿੱਛੇ ਹੋ ਜਾਓ।
ਹੋ ਜਾਓ ਪਿੱਛੇ ਥੋੜਾ ਥੋੜਾ।
ਹਵਾ ਲੱਗਣ ਦੋ, ਸਭ ਕੁਝ ਹੋ ਜਾਊਗਾ।
ਹਾਂਜੀ, ਹਾਂਜੀ।
ਆਰਾਮ ਤੇ ਆ ਜਾਓ।
ਹੇਠਾਂ ਨੂੰ, ਹੇਠਾਂ ਨੂੰ, ਇੱਥੇ।
ਪਾ ਦੇ ਬਾਈ, ਤੇਲ ਪਾ ਦੇਗਾ ਮਾੜਾ ਮਾੜਾ।
ਇੱਧਰ ਹਵਾ ਪਾਊਗੀ। ਇੱਧਰ ਹੋ ਜਾਓ ਬਈ ਸਾਰੇ, ਇੱਧਰ ਹੋ ਜਾਓ।
ਉਧਰਲੇ ਬਾਈਆਂ ਨੂੰ ਉਧਰ, ਇੱਧਰਲੇ ਪਾਸੇ ਆ ਜਾਣਾ।
ਇੱਧਰ ਹੋ ਜਾਓ ਬਾਈ ਜੀ, ਧੂਹੇ ਵਾਲੇ।
ਧੂੰਆਂ ਜਾਂਦਾ ਇੱਧਰ, ਧੂੰਆਂ, ਇੱਧਰ ਹੋ ਜਾਓ, ਇੱਧਰ। ਹੋਰ ਉਹਨਾਂ ਦੀ ਗੱਲ ਕਰਦਾ, ਇੱਧਰ ਹੋ ਜਾਓ।
ਸੰਸਕਾਰ ਕੀਤਾ ਗਿਆ ਹੈ, ਕਿਉਂਕਿ ਬੜੇ ਦੁੱਖ ਦੀ ਗੱਲ ਹੈ। ਕਈ ਦਿਨਾਂ ਤੋਂ, 25 ਤਰੀਕ ਨੂੰ ਇਹਨਾਂ ਦੀ ਮੌਤ ਹੋਈ ਸੀ, ਕਈ ਦਿਨਾਂ ਤੋਂ ਧਰਨੇ ਤੇ ਬੈਠੇ ਸੀ। ਆਮ ਵੀਡੀਓ ਸੁਣ ਕੇ ਦੂਰ ਦੁਰਾਡੇ ਤੋਂ ਲੋਕ, ਬਾਹਰਲੀਆਂ ਸਟੇਟਾਂ ਤੋਂ ਵੀ ਲੋਕ ਆਏ ਨੇ। ਮੇਰੇ ਸਾਰੇ ਹੀ ਇਹਨਾਂ ਦਾ ਕਿਹੜੇ ਸ਼ਬਦਾਂ ਨਾਲ ਮੈਂ ਧੰਨਵਾਦ ਕਰਾਂ। ਮੇਰੇ ਬੱਚਿਆਂ ਦੇ ਅੱਜ ਦਾਹ ਸੰਸਕਾਰ ਤੇ ਪਹੁੰਚੇ ਨੇ। ਉਹਦੇ ਤੇ ਜਿੱਦਣ ਦਾ ਧਰਨਾ ਲੱਗਿਆ, ਉਹਦੇ ਦੀ ਵੀ ਬਹੁਤ ਵੱਡੀ ਹਾਜ਼ਰੀ ਹੈ ਇਹਨਾਂ ਦੀ। ਮੈਂ ਸਾਰਿਆਂ ਦਾ ਨਗਰ ਵੱਲੋਂ, ਪੰਚਾਇਤ ਵੱਲੋਂ, ਕਮੇਟੀ ਵੱਲੋਂ, ਇਲਾਕੇ ਵੱਲੋਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਸਾਡੇ ਪਿੰਡ ਦੇ ਸ਼ਮਸ਼ਾਨ ਘਾਟ ਤਿੰਨ ਨੇ, ਜੋ ਅੱਜ ਇਹ ਵੀਰਾਂ ਦਾ ਦਾਹ ਸੰਸਕਾਰ ਕੀਤਾ ਗਿਆ ਹੈ। ਇੱਕ ਇਹਨਾਂ ਦੇ ਵਿੱਚ ਰਮਦਾਸੀਏ ਐਸਸੀ ਭਾਈਚਾਰੇ ਨਾਲ, ਇੱਕ ਜਨਰਲ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ। ਤਾਂ ਜੋ ਫੈਸਲਾ ਲਿਆ ਵੀ ਇੱਕੋ ਹੀ ਦਿਨ ਇਹਨਾਂ ਨੇ ਦੋਵਾਂ ਨੇ ਇਕੱਠਿਆਂ ਨੇ ਦਵਾਈ ਪੀਤੀ ਸੀ, ਦੋਵੇਂ ਇਕੱਠਿਆਂ ਦਾ ਦਾਹ ਸੰਸਕਾਰ ਕੀਤਾ ਗਿਆ, ਇਕੱਠਿਆਂ ਦਾ ਹੀ ਅਸੀਂ ਭੋਗ ਪਾਉਣਾ ਹੈ। ਤਾਂ ਜੋ ਇੱਕੋ ਹੀ ਗੁਰਦੁਆਰੇ ਦੇ ਵਿੱਚ ਅਖੰਡ ਪਾਠ ਖੁਲਾ ਕੇ 6 ਤਰੀਕ ਨੂੰ 11 ਵਜੇ, 10-11 ਵਜੇ ਪਹੁੰਚਣ ਦੀ ਕਿਰਪਾਲਤਾ ਕਰੋ। ਤਾਂ ਜੋ ਸਾਰੇ ਵੀਰਾਂ ਦਾ, ਆਇਆਂ ਦਾ ਧੰਨਵਾਦ, ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਜਿਹੜਾ ਉਰੇ ਦਾਹ ਸੰਸਕਾਰ ਤੇ ਪਹੁੰਚਿਆ, ਤੇ ਵੱਖ-ਵੱਖ ਵੀਰਾਂ ਦਾ, ਆਈਆਂ ਸੰਗਤਾਂ ਦਾ, ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ।
ਰਸਤੇ ਬਾਰੇ ਵੀ ਕਹਿ ਦਿਓ ਵੀ ਖੋਲ।
ਅਸੀਂ ਆਸ ਕਰਦੇ ਹਾਂ ਅੱਜ ਤੋਂ ਹੀ ਸ਼ਮਸ਼ਾਨ ਘਾਟ ਸਾਡਾ ਸਾਰੀਆਂ ਜਾਤਾਂ ਦਾ ਇਹੀ ਹੋਊਗਾ, ਇਕੱਲੇ ਖਾਨ ਸਾਹਿਬਾਂ ਨੂੰ ਛੱਡ ਕੇ ਸਾਰੀਆਂ ਜਾਤਾਂ ਦਾ ਦਾਹ ਸੰਸਕਾਰ ਇੱਥੇ ਹੀ ਹੋਇਆ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ, ਬਹੁਤ ਵਧੀਆ।
ਵਾਲਾ ਹੈਗਾ ਮਿਸਤਰੀ, ਉਹਨਾਂ ਮਾਲਕ ਨਾਲ ਗੱਲ ਕਰਦੇ ਇਹ ਉੱਥੇ ਬੁਲਾਏ ਗਏ ਤੇ ਇਹ ਵੀਰ ਉੱਥੇ ਪਹੁੰਚ ਗਏ। ਉੱਥੇ ਆ ਕੇ ਇਹਨਾਂ ਦੇ ਬੈਗ ਬੂਗ ਫਰੋਲੇ ਗਏ, ਤਲਾਸ਼ੀ ਲਈ ਗਈ। ਜਾਣੀ ਫਿਰ ਇਹਨਾਂ ਨੂੰ ਉਸ ਤੋਂ ਬਾਅਦ ਜਦ ਨਾ ਮਿਲਿਆ ਕੁਛ ਤਾਂ ਅੰਨ੍ਹਾ ਤਸ਼ੱਦਦ ਢਾ ਕੇ ਜਲੀਲ ਕਰ ਕਰਕੇ ਕੁੱਟਿਆ, ਜਾਣੀ ਨੰਗੇ, ਮੈਂ ਸ਼ਬਦ ਅਪਸ਼ਬਦ ਹੈ ਵੀ ਨੰਗੇ ਕਰ ਕਰਕੇ ਕੁੱਟਿਆ ਤੇ ਵੀਡੀਓ ਬਣਾਈਆਂ ਗਈਆਂ।
ਉਹਦੀ ਦੁਕਾਨ 'ਚ?
ਉਹਦੀ ਦੁਕਾਨ ਦੇ ਵਿੱਚ ਕੁੱਟੇ ਐ ਤੇ ਕੁੱਟੇ ਉਹਨਾਂ ਪੁਲਿਸ ਵਾਲੇ ਨੇ ਤੇ ਉਹਦੇ ਭਰਾ ਸੀਗਾ, ਉਹਦਾ ਚਾਚਾ, ਉਹਦਾ ਭਤੀਜਾ ਸੀਗਾ, ਉਹਨਾਂ ਨੇ ਮਤਲਬ ਬਹੁਤ ਆਪਦੀ ਗੁੰਡਾਗਰਦੀ ਦੇ ਨਾਲ ਕੁੱਟਿਆ, ਇਕੱਲੇ ਇਕੱਲੇ ਨੂੰ ਵੱਖਰੇ ਵੱਖਰੇ ਕਰਕੇ ਕੁੱਟਿਆ।
ਉਸ ਗੱਲ ਤੋਂ ਜਦੋਂ ਪਤਾ ਲੱਗਿਆ, ਇਸ ਸਾਡੇ ਦਵਿੰਦਰ ਸਿੰਘ ਨੇ ਆਪਦੇ ਚਾਚਾ ਜੀ ਨਾਲ ਗੱਲ ਕੀਤੀ ਤਾਂ ਉਹ ਪਹੁੰਚੇ, ਤਾਂ ਇਹਨਾਂ ਨੂੰ ਉੱਥੇ ਗੱਲਬਾਤ ਕਰਕੇ ਵੀ ਯਾਰ ਜੇ ਅਸੀਂ ਤਸੱਲੀ ਕਰ ਲਈਏ, ਜੇ ਕੋਈ ਮਤਲਬ ਪੈਸਿਆਂ ਵਾਲੀ ਗੱਲਬਾਤ ਹੈ, ਜੇ ਹੋਈ ਤਾਂ ਅਸੀਂ ਤੁਹਾਡੀ ਭਰਪਾਈ ਕਰਾ ਦਿਆਂਗੇ। ਉਹ ਜਦੋਂ ਲੈ ਆਏ ਘਰੇ ਤਾਂ ਇਹ ਵੀਰ ਇੰਨੇ ਕੁ ਜਲੀਲ ਹੋ ਗਏ, ਇੰਨੇ ਕੁ ਪਰੇਸ਼ਾਨ ਹੋ ਗਏ ਕਿ ਇਹ ਬਾਹਰ ਮੂੰਹ ਦਿਖਾਉਣ ਦੇ ਯੋਗ ਹੀ ਨਹੀਂ ਰਹੇ ਕਿਸੇ ਨੂੰ। ਉਸ ਤੋਂ ਬਾਅਦ ਇਹ ਇਕੱਠੇ ਹੀ ਰਹੇ ਘਰੇ, ਬਾਹਰ ਨਹੀਂ ਨਿਕਲੇ ਹੈਗੇ। ਤਾਂ ਦੂਜੇ ਦਿਨ ਇਹ ਉਹ ਜਲੀਲਤਾ ਨਾ ਝੱਲਦੇ ਹੋਏ ਤਾਂ ਇਹਨਾਂ ਨੇ ਘਰੋਂ ਇੱਕ ਕਣਕ ਦਾ ਕੋਈ ਗੱਟਾ ਚੋਰੀ ਕੀਤਾ, ਕਿਉਂਕਿ ਜੇ 65,000 ਚੋਰੀ ਕਰਿਆ ਹੋਇਆ ਹੁੰਦਾ ਤਾਂ ਸ਼ਾਇਦ ਇਹ ਕਦਮ ਨਾ ਪੱਟਦੇ। ਉਹ ਇੱਕ ਕਣਕ ਚੋਰੀ ਕਰਕੇ ਉਹ ਵੇਚਿਆ, ਉਹਦੀ ਸਲਫਾਸ ਲੈ ਕੇ ਆਏ ਆ। ਵੱਡਾ ਖੌਫਨਾਕ ਕਦਮ ਚੱਕਣ ਤੋਂ ਪਹਿਲਾਂ ਕੋਈ ਡਰਿੰਕ ਵੀ ਕਰ ਲਈ ਇਹਨਾਂ ਨੇ ਥੋੜ੍ਹੀ ਬਹੁਤੀ, ਤਾਂ ਫਿਰ ਉਹ ਇੱਕ ਵੀਡੀਓ ਬਣਾ ਕੇ ਉਹਦੇ ਵਿੱਚ ਸਾਰੀ ਹਕੀਕਤ ਆਪਦੇ ਦਰਦ ਬਿਆਨ ਕਰਕੇ ਵੀ ਸਾਨੂੰ ਮਜਬੂਰ ਕੀਤਾ ਗਿਆ ਉਸ ਵੱਲੋਂ, ਤਾਂ ਇਹਨਾਂ ਨੇ ਸਲਫਾਸ ਨਿਗਲ ਲਈ। ਜਾਣੀ ਇਹਨਾਂ ਦਾ ਕੋਈ ਇਰਾਦਾ ਨਹੀਂ ਤੇ ਉਹਦੀ ਮਜਬੂਰੀ ਤੇ ਜਲੀਲਤਾ ਤੋਂ ਪਰੇਸ਼ਾਨ ਹੋ ਕੇ ਫਿਰ ਇਹਨਾਂ ਨੇ ਮੌਤ ਨੂੰ ਗਲੇ ਲਾਇਆ ਬਹੁਤ ਔਖੇ ਹੋ ਕੇ। ਤੇ 25 ਤਰੀਕ ਨੂੰ ਇਹਨਾਂ ਭਰਾਵਾਂ ਦੀ ਮੌਤ ਹੋ ਗਈ ਤੇ ਜਦੋਂ ਮੈਡੀਕਲ ਹੋਇਆ ਤਾਂ ਡੈੱਡ, ਤੇ ਉਸ ਤੋਂ ਬਾਅਦ ਗੱਲਬਾਤ ਚੱਲੀ, FRI ਦਰਜ ਹੋਈ, ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀ ਗਈ ਗੱਲਬਾਤ ਸਾਰੀ, ਤਾਂ ਲਗਾਤਾਰ ਕਾਰਵਾਈ ਚੱਲਦੀ ਰਹੀ ਤੇ ਉਹ ਮੁੱਖ ਦੋਸ਼ੀ ਹੈ ਜਿਹੜਾ ਉਹ ਕਿਤੇ ਟਲ ਟੁਲ ਗਿਆ, ਲੰਘ ਲੁੰਘ ਗਿਆ, ਪ੍ਰਸ਼ਾਸਨ ਦੇ ਹੱਥ ਵੀ ਨਹੀਂ ਲੱਗਿਆ ਤੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ। ਅੱਜ 10ਵੇਂ ਦਿਨ ਇਹਨਾਂ ਦਾ ਸੰਸਕਾਰ ਜਿਹੜਾ ਹੋਇਆ ਹੈ, ਉਹ ਦੋ ਦੋਸ਼ੀ ਫੜੇ ਆ ਤੇ ਪ੍ਰਸ਼ਾਸਨ ਨੇ ਸਾਡੇ ਨਾਲ ਕਾਫੀ ਉਦੋਂ ਦੀ ਰਾਬਤੇ ਦੇ ਵਿੱਚ ਜੁੜਿਆ ਹੋਇਆ। SSP ਸਾਹਿਬ ਪਹੁੰਚੇ, SP, DSP ਸਾਹਿਬ, SHO, ਸਾਰੀ ਸਿਵਲ ਪ੍ਰਸ਼ਾਸਨ, ADC ਜਿੰਨੇ ਵੀ ਪਹੁੰਚੇ, ਸਾਰਿਆਂ ਨੇ ਗੱਲਬਾਤ ਕੀਤੀ ਤੇ ਸਮੁੱਚੇ ਨਗਰ ਨੂੰ, ਸਮੁੱਚੇ ਪੰਚਾਇਤ ਨੂੰ, ਸਮੁੱਚੇ ਪਰਿਵਾਰ ਨੂੰ ਇਹ ਭਰੋਸਾ ਦਿਵਾਉਂਦੇ ਰਹੇ ਕਿ ਅਸੀਂ ਉਹਨੂੰ ਜਲਦ ਤੋਂ ਜਲਦ ਅਰੈਸਟ ਕਰ ਲਾਂਗੇ। ਤੇ ਸਾਡਾ ਮਤਲਬ ਫੈਸਲਾ ਇਹ ਰਹਿੰਦਾ ਰਿਹਾ ਸਮੁੱਚੇ ਨਗਰ ਦਾ ਕਿ ਪਹਿਲਾਂ ਉਹਨੂੰ ਅਰੈਸਟ ਕਰੋ, ਫਿਰ ਅਸੀਂ ਉਸ ਤੋਂ ਬਾਅਦ ਸੰਸਕਾਰ ਕਰਨਾ। ਜਦੋਂ ਅਸੀਂ ਪਰਿਵਾਰ ਦੀਆਂ ਜਿਹੜੀਆਂ ਹਾਲਤਾਂ ਨੋਟ ਕੀਤੀਆਂ, ਦੇਖੀਆਂ, ਸਾਰਿਆਂ ਨੇ ਵਿਚਾਰੀ, ਸਮੁੱਚੇ ਨਗਰ ਨੇ ਵਿਚਾਰੀ ਗੱਲਬਾਤ ਕਿ ਸਾਡੀ ਮੰਗ ਤਾਂ ਹੈਗੀ ਹੈ ਜੇ ਉਹ ਅਰੈਸਟ ਹੋ ਜਾਂਦਾ ਅਸੀਂ ਸੰਸਕਾਰ ਕਰ ਦਾਂਗੇ, ਤੇ ਪਰਿਵਾਰ ਵਾਸਤੇ ਫਿਰ ਅਸੀਂ ਕੀ ਕਰ ਲਈਏ। ਤਾਂ ਉਹਦੇ ਵਿੱਚੋਂ ਸਾਡੀ ਪਰਿਵਾਰ ਦੀ ਲੋੜ ਦੇ ਅਨੁਸਾਰ 50-50 ਲੱਖ ਰੁਪਇਆ ਮੁਆਵਜ਼ੇ ਦੀ ਮੰਗ ਕੀਤੀ ਗਈ ਤੇ ਇੱਕ ਇੱਕ ਸਰਕਾਰੀ ਨੌਕਰੀ ਤੇ ਜਲਦ ਤੋਂ ਜਲਦ ਉਸ ਮੁੱਖ ਦੋਸ਼ੀ ਨੂੰ ਅਰੈਸਟ ਕੀਤਾ ਜਾਵੇ। ਜਦੋਂ ਕੱਲ੍ਹ ਫਿਰ ਪਰਿਵਾਰ ਦੀ ਸਹਿਮਤੀ ਲਈ ਗਈ ਪ੍ਰਸ਼ਾਸਨ ਵੱਲੋਂ, ਪੁਲਿਸ ਦੇ ਵਿੱਚ ਇਹਨਾਂ ਦੀ ਯੋਗਤਾ ਮੁਤਾਬਕ 4 ਗ੍ਰੇਡ ਦੇ ਵਿੱਚ ਦੋਵੇਂ ਬੱਚਿਆਂ ਨੂੰ, ਦਵਿੰਦਰ ਦੇ ਬੇਟੇ ਨੂੰ ਤੇ ਹਰਪ੍ਰੀਤ ਦੇ ਬੇਟੇ ਨੂੰ ਪੁਲਿਸ ਦੇ ਵਿੱਚ ਜਾਣੀ ਨੌਕਰੀ ਦਿੱਤੀ ਗਈ ਹੈ। ਉਹਦਾ ਲੈਟਰ ਵੀ ਕੱਲ੍ਹ ਰਿਸੀਵ ਕੀਤਾ ਪਰਿਵਾਰ ਨੇ। ਤੇ ਜਿਹੜੀ ਮੁਆਵਜ਼ੇ ਵਾਲੀ ਗੱਲ ਹੈ 50-50 ਲੱਖ ਦੀ, ਉਹਦੀ ਫਾਈਲ ਫੂਲ ਤਿਆਰ ਕਰਕੇ ਉਹ ਪ੍ਰੋਸੈਸ ਦੇ ਵਿੱਚ ਸ਼ੁਰੂ ਕੀਤਾ ਤੇ 4-4 ਲੱਖ ਰੁਪਈਆ ਜਿਹੜਾ 2-2 ਲੱਖ ਪਹਿਲਾਂ ਦੇ ਰਹੇ ਸੀ, ਉਹ ਪ੍ਰਸ਼ਾਸਨ ਵੱਲੋਂ ਤੇ ਸਿਵਲ ਪ੍ਰਸ਼ਾਸਨ ਵੱਲੋਂ 2-2 ਲੱਖ ਰੁਪਈਆ ਹੋਰ ਐਡ ਕਰਕੇ 4-4 ਲੱਖ ਰੁਪਈਆ ਮਾਲੀ ਹਾਲਤ ਪਰਿਵਾਰ ਦੀ ਕੀਤੀ ਹੈ। ਤੇ ਇਹਨਾਂ ਗੱਲਾਂ ਤੇ ਫੈਸਲਾ ਹੋਇਆ ਤੇ ਅਗਲੀ ਸਾਡੀ ਲੜਾਈ ਹਲੇ ਅਧੂਰੀ ਹੈ ਤੇ ਮੁੱਖ ਦੋਸ਼ੀ ਨੂੰ ਪ੍ਰਸ਼ਾਸਨ ਵੱਲੋਂ, SSP ਸਾਹਿਬ ਵੱਲੋਂ, ਸਾਰਿਆਂ ਵੱਲੋਂ ਪੂਰਨ ਤੌਰ ਤੇ ਠੋਸ ਭਰੋਸਾ ਦਿੱਤਾ ਗਿਆ ਕਿ ਜਲਦ ਤੋਂ ਜਲਦ ਅਸੀਂ ਉਹਨੂੰ ਅਰੈਸਟ ਕਰਾਂਗੇ ਤੇ ਸਾਡੀ ਲੜਾਈ ਉਹ ਰਹਿੰਦੀ। ਜੇ ਉਹ 'ਚ ਕੋਈ ਪ੍ਰਸ਼ਾਸਨ ਕਿਤੇ ਢਿੱਲ ਕਰਦਾ ਤਾਂ ਅਸੀਂ ਉਸ ਨੂੰ ਗ੍ਰਿਫਤਾਰ ਕਰਾਉਣ ਵਾਸਤੇ ਇਹ ਸੰਘਰਸ਼ ਜੇ ਸਾਨੂੰ ਇਨਸਾਫ ਨਾ ਮਿਲਦਾ ਦਿਖਿਆ ਤਾਂ ਦੁਬਾਰੇ ਵਿੱਢਣ ਲਈ ਮਜਬੂਰ ਹੋਵਾਂਗੇ। ਅਸੀਂ ਇਹ ਪ੍ਰਸ਼ਾਸਨ ਨਾਲ ਸਾਰੀ ਕਲੀਅਰ ਕੀਤੀ ਹੈ ਤੇ ਉਸ ਗੱਲਾਂ ਦੇ ਸਹਿਮਤੀ ਬਣ ਕੇ ਅੱਜ ਇਹਨਾਂ ਵੀਰਾਂ ਦਾ 10ਵੇਂ ਦਿਨ ਸੰਸਕਾਰ ਕੀਤਾ।
ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ, ਸਾਰੇ
ਸਤਿ ਸ਼੍ਰੀ ਅਕਾਲ ਜੀ।
ਲਾਸ਼ਾਂ ਕੱਢ ਚਲੇ ਗਏ ਵੀ ਬਚਾ ਲਈਏ, ਪਿੰਡ ਚੋਰੀ ਹੋ ਗਈ। ਵੀ ਇਹ ਨਾ ਸੋਚੇ ਵੀ ਤੁਸੀਂ ਇਕੱਲੇ ਹੋ, ਠੀਕ ਹੈ, ਜਿੰਨਾ ਕੁ ਸਾਡੀ ਜ਼ਿੰਦਗੀ ਹੈ।
ਲੈ ਵੀ ਮੁੰਡਿਓ, ਧਰਨਾ ਵੀ ਚੱਕਦਾ ਤੇ ਸੰਸਕਾਰ ਵੀ ਹੋ ਗਿਆ। ਉਰੇ ਲੱਗਿਆ ਸੀ ਧਰਨਾ, ਇਹ ਨਿਆਲ ਬਾਈਪਾਸ ਹੈਗਾ, ਇੱਧਰ ਸੰਗਰੂਰ ਰੋਡ ਤੇ ਚੜ੍ਹ ਜਾਂਦਾ। ਉਰੇ ਪੱਕਾ ਧਰਨਾ ਲੱਗ ਰਿਹਾ ਸੀ, 8 ਦਿਨ ਹੋ ਗਏ, ਟੋਟਲ 10 ਦਿਨ ਹੋ ਗਏ, ਪਰ ਧਰਨਾ ਲੱਗੇ ਨੂੰ 8 ਦਿਨ ਹੋ ਗਏ। ਅੱਜ 8ਵੇਂ 9ਵੇਂ ਦਿਨ ਸੰਸਕਾਰ ਹੋਇਆ। ਆਹ ਰੋਡ ਖੁੱਲ੍ਹ ਗਿਆ ਹੁਣ, ਪਟਿਆਲਾ ਨੂੰ ਜਾਣ ਵਾਲਾ ਪਾਤੜਾਂ ਤੋਂ ਸਿੱਧਾ ਸਮਾਣਾ ਪਟਿਆਲੇ ਵਾਲਾ ਰੋਡ ਚਾਲੂ ਆ ਹੁਣ।